ਗੁਰਦਾਸਪੁਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਗੁਰਦਾਸਪੁਰ ਪੁਲਿਸ ਅਤੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਅੰਤਰਰਾਸ਼ਟਰੀ ਨਸ਼ਾ ਤਸਕਰ ਗਰੋ ਦਾ ਪਰਦਾਫਾਸ਼ ਕਰਦਿਆ ਗਰੋ ਦੇ ਤਿੰਨ ਮੈਂਬਰਾਂ ਨੂੰ 180000 ਰੁਪਏ ਦੀ ਭਾਰਤੀ ਕਰੰਸੀ ਅਤੇ 288 ਗ੍ਰਾਮ ਹੈਰੋਇਨ ਅਤੇ ਇੱਕ ਪਿਸਤੌਲ 32 ਬੋਲ ਤਿੰਨ ਜਿੰਦਾਕਾਰਤੂ ਸਮੇਤ ਕਾਬੂ ਕੀਤਾ ਜਿਨ੍ਹਾਂ ਵਿੱਚੋਂ ਇੱਕ ਗਰੋ ਦਾ ਸੜਗਣਾ ਸੋਨੂ ਨਾਮਕ ਨੌਜਵਾਨ ਕੈਨੇਡਾ ਤੋਂ ਇਹ ਗਰੋ ਚਲਾ ਰਿਹਾ ਹੈ ਗੁਰਦਾਸਪੁਰ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਪੀ ਬਲਵਿੰਦਰ ਸਿੰਘ ਰੰਧਾਵਾ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ ਸ਼ੂਗਰ ਮਿਲ ਪੁਨਿਆਰ ਨੈਸ਼ਨਲ ਹਾਈਵੇ ਤੇ ਨਾਕੇਬੰਦੀ ਕੀਤੀ ਹੋਈ ਸੀ ਅਤੇ ਕੁਝ ਸਮੇਂ ਬਾਅਦ ਬਲੇਡੋ ਗੱਡੀ ਨੰਬਰ JK02 DD0839 ਪਠਾਨਕੋਟ ਵਾਲੇ ਪਾਸੇ ਤੋਂ ਪਾਸੇ ਤੋਂ ਆਉਂਦੀ ਦਿਖਾਈ ਦਿੱਤੀ ਨਾਕੇ ਤੋਂ ਥੋੜੀ ਦੂਰ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਗੱਡੀ ਦੇ ਡਰਾਈਵਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਉਹ ਡਰ ਗਿਆ ਅਤੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਪਰ ਪੁਲਿਸ ਮੁਲਾਜ਼ਮਾ ਨੇ ਉਸ ਨੂੰ ਕਾਬੂ ਕਰ ਲਿਆ ਜੀ ਡੀ ਐਚ ਫੈਸ਼ਨ ਨਿਊ ਜੰਗੀ ਦੀ ਹੱਟੀ ਇੱਥੇ ਲੇਡੀ ਸੂਟ ਪਲਾਜੋ ਸੂਟ ਲਹੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੋਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਸ਼੍ਰੀ ਰਾਦੇ ਕਲਾਥ ਹਾ ਉਸਤੇ ਬੁਟੀਕ ਜਿੱਥੇ ਤੁਹਾਨੂੰ ਅਨਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਹਾ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਨਸ਼ਿਆਂ ਦੇ ਖਿਲਾਫ ਜੜੀ ਵੱਡੀ ਮਹਿੰਮ ਦੇ ਤਹਿਤ ਮਾਝਾ ਜੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਤੇ ਮਾਝਾ ਜੋਗ ਡਾਇਰੈਕਟਰ ਜਨਰਲ ਪੁਲਿਸ ਸ੍ਰੀ ਗੌਰਵ ਯਾਦਵ ਆਈਪੀਐਸ ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਸ੍ਰੀ ਹਰੀਸ਼ ਦੇਮਾ ਐਸਐਸਪੀ ਗਦਾਸਪੁਰ ਜੀ ਵੱਲੋਂ ਜਿਹੜੀ ਚਲਾਈ ਗਈ ਮਹਿੰਮ ਦੇ ਤਹਿਤ ਜਿਹੜਾ ਹੈਗਾ ਪਨਿਆਰ ਛੂਗਨ ਮਿਲ ਦੇ ਕੋਲ ਜਿਹੜੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਸੀਗਾ ਇਹਦੇ ਵਿੱਚ ਇੰਚਾਰਜ ਸੀਆਈ ਦੇ ਇੰਚਾਰਜ ਸੀਆਈ ਹੈ ਕਪਲ ਕੁਮਾਰ ਦੀ ਸੁਪਰਵੀਜ਼ਨ ਦੇ ਵਿੱਚ ਆਪ ਗੁਰਵਿੰਦਰ ਸਿੰਘ ਇੰਚਾਰਜ ਸਪੈਸ਼ਲ ਬ੍ਰਾਂਚ ਨਾਲ ਪੁਲਿਸ ਪਾਰਟੀ ਜਿਹੜੀ ਹੈਗੀ ਹੈ ਨਾਕੇ ਤੇ ਮੌਜੂਦ ਸੀ ਤੋ ਜਮੂ ਸਾਈਡ ਤੋਂ ਜਿਹੜੀ ਗੱਡੀ ਇੱਕ ਪੁਨਿਆਰ ਨਾਕੇ ਤੇ ਬਲੇਰੋ ਗੱਡੀ ਜਿਹੜੀ ਹੈਗੀ ਹੈ ਸ਼ੱਕੀ ਹਾਲਤ ਵਿੱਚ ਇਹਨਾਂ ਨੇ ਰੋਕ ਕੇ ਚੈੱਕ ਕੀਤੀ ਸੋ ਜਮੂ بیس ਨੰਬਰ ਸੀ ਉਹਦਾ ਤਾਂ ਉਹਦੇ ਵਿੱਚ ਕੋਈ ਨਸ਼ੀਲੀ ਚੀਜ਼ ਹੋਣ ਦਾ ਸ਼ੱਕ ਸੀ ਇਹਨਾਂ ਨੂੰ ਪੁਲਿਸ ਪਾਰਟੀ ਨੇ ਚੈੱਕ ਕੀਤਾ ਤਾਂ ਡੀਐਸਪੀ ਅਜੇ ਕੁਮਾਰ ਤੇਰਾ ਡੀਐਸਪੀ ਐਂਡੀਪੀ ਅਸੇਕਾ ਉਹਨਾਂ ਨੂੰ ਬੁਲਾਇਆ ਗਿਆ ਮੌਕੇ ਤੇ ਸੋ ਉਹਨਾਂ ਦੀ ਹਾਜ਼ਰੀ ਵਿੱਚ ਪ੍ਰੋਪਰ ਉਹਨੂੰ ਗੱਡੀ ਦੀ ਇਜ਼ਾਸ਼ੀ ਲਈ ਗਈ ਸੋ ਚੈਕਿੰਗ ਦੇ ਦੌਰਾਨ ਗੱਡੀ ਵਿੱਚੋਂ ਮੋਮੀ ਕਾਂਗਰਸ ਜਿਹੜਾ ਕਾਲਾ ਰੰਗ ਦਾ ਕਾਗਜ਼ ਸੀ ਉਹਦੇ ਵਿੱਚੋਂ ਡਰਗ ਮੰਨੀ ਕੈਸ਼ ਕਰੀਬ 16 ਲੱਖ 80 ਹਜ਼ਾਰ ਰੁਪਿਆ ਉਹਦੇ ਵਿੱਚ ਹੀ ਕੁਝ ਜਿਹੜੇ ਡਰਗ ਸੀ ਫੈਰੋਨਸੀ 288 ਗ੍ਰਾਮ ਜਿਹੜੀ ਚੈੱਕ ਕਰਨ ਦੀ ਜਿਹੜੀ ਹੈ ਬਰਾਮਦ ਹੋਈ ਸੋ ਇਹਨਾਂ ਦੀ ਜਿਹੜੀ ਮੋਡਲੀ ਪੁਸ਼ਕਸ਼ ਤੋਂ ਇਹ ਗੱਲ ਸਾਹਮਣੇ ਆਈ ਜਿਹੜੇ ਅਕਿਊਜ਼ ਨੇ ਮੌਕੇ ਤੋਂ ਗੱਡੀ ਵਿੱਚੋਂ ਜਿਹੜੇ ਅਰੈਸਟ ਕੀਤੇ ਕਾਬੂ ਕੀਤੇ ਉਹਨਾਂ ਵਿੱਚ ਅਮਨਦੀਪ ਸਿੰਘ ਅਮਨੀਰ ਸਿੰਘ ਆ ਵੀ ਦਵਿੰਦਰ ਕੁਮਾਰ ਇਹ ਤਿੰਨੇ ਜੰਮੂ ਬੇਸ ਦੇ ਹੈਗੇ ਨੇ ਸੋ ਇਹਨਾਂ ਦੀ ਪੁਸ਼ਕੇ ਚੇਹੇ ਸਾਹਮਣੇ ਆਇਆ ਵੀ ਜਿਹੜਾ ਸ਼ਕਤੀ ਕੁਮਾਰ ਹੈ ਮੇਨ ਜਿਹੜਾ ਹੈਗਾ ਧੰਦਾ ਕੰਮ ਕਰ ਇਹ ਨਸ਼ਾ ਧੰਦਾ ਕਰਦਾ ਹੈਗਾ ਉਹਦੇ ਨਾਲ ਹੀ ਇੱਕ ਸੋਨੂ ਬੇਸ ਦਾ ਆਦਮੀ ਹੈਗਾ ਉਹ ਬਾਹਰ ਕੈਨੇਡਾ 'ਚ ਰਹਿੰਦਾ ਲੇਕਿਨ ਉਹ ਜੰਮੂ ਏਰੀਆ ਨੂੰ ਬਿਲੋਂਗ ਕਰਦਾ ਸੋ ਜਿਹੜੇ ਮੇਨ ਜਿਹੜੇ ਉਹਨਾਂ ਦੇ ਮੇਨ ਜਿਹੜੇ ਹੈਗੇ ਨੇ ਕੰਮ ਕਰਨ ਵਾਲੇ ਜਿਹੜਿਆਂ ਦੇ ਸੋਨੂ ਤੇ ਸ਼ਕਤੀ ਕੁਮਾਰ ਨੇ ਸੋ ਇਹ ਨਾ ਜਿਹੜੀ ਇੱਕ ਬਲੇਰੋ ਗੱਡੀ ਜਿਹੜੀ ਹੈਗੀ ਸੀ ਸ਼ਕਤੀਮਾਨ ਨੇ ਪ੍ਰੋਵਾਈਡ ਕੀਤੀ ਸੀ ਉਹਦੇ ਵਿੱਚ ਜਿਹੜਾ ਹੈਗਾ ਇਹ ਕੈਸ਼ ਡਰਗ ਮੰਨੀ ਲੈ ਕੇ ਜਾ ਰਹੀ ਸੀ ਤੇ ਅੰਮ੍ਰਿਤਸਰ ਤੋਂ ਨਾ ਨੇ ਡਰਗ ਲੈ ਕੇ ਆਉਣੀ ਸੀ ਸੋ ਸੋਨੂ ਜ ਸੋਨੂ ਤੇ ਸ਼ਕਤੀ ਤੇ ਕਹਿੰਦੇ ਸੀ ਡਰਗ ਲੈ ਕੇ ਆਉਂਦੇ ਸੀ ਸੋ ਇਸੇ ਦੌਰਾਨ ਇਹਨਾਂ ਨੇ ਤਰੀਵਨ 1 ਮਹੀਨਾ ਪਹਿਲਾਂ ਜਿਹੜਾ ਹੈਗਾ ਇਹ ਅਭੀ ਅਮਨੀਤ ਅਭੀ ਇਹ ਮੇਨ ਹੈਗਾ ਮਾਸਟਰ ਮਾਈਂਡ ਹੈ ਇਹੀ ਜੇਲ ਤੋਂ ਬਾਹਰ ਆਇਆ ਸੀ ਸੋ ਇਹ ਉਥੋਂ ਸੋਨੂ ਤੇ ਰਹਿਕੀ ਤੇ ਕਹਿੰਦੇ ਡਰਗ ਮੰਨੀ ਲੈ ਕੇ ਜਿਹੜੀ ਬਲੇਰੋ ਗੱਡੀ ਆ ਸ਼ਕਤੀ ਨੇ ਪ੍ਰੋਵਾਈਡ ਕੀਤੀ ਸੀ ਉਸ ਗੱਡੀ ਤੇ ਅੰਮਰਸਾ ਤੋਂ ਇਹਨਾਂ ਡਰਗ ਲੈ ਕੇ ਆਉਣੀ ਸੀ ਸੋ ਇਹਨੂੰ ਨਾਕੇ ਤੇ ਆਪਣੇ ਇਹ ਲੇਨ ਜਾ ਰਹੀ ਸੀ ਜਦੋਂ ਇਹ ਗੱਲ ਕੁਸ਼ਕ ਦੇ ਸਾਹਮਣੇ ਆਈ ਇਹ ਵੀ ਅੱਡਾ ਲੈ ਕੇ ਆਉਣੀ ਸੀ ਸੋ ਪਹਿਲੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਸੋ ਇਹਨਾਂ ਵਿੱਚੋਂ ਜਿਹੜੀ ਕੁਸ਼ਕ ਡਰਗ ਹੈ 288 ਗ੍ਰਾਮ ਦੀ ਹੈਗੀ ਇਹ ਮਿਲ ਗਈ ਇਹਨਾਂ ਕੋਲ ਕੋਲ ਸੀ ਤੇ ਬਾਕੀ ਇਹ ਡਰਗ ਮੰਨੀ ਕੈਸ਼ ਮਿਲਿਆ ਹੈਗਾ ਔਰ ਇਸ ਤੋਂ ਇਲਾਵਾ ਇਹ ਪਹਿਲਾਂ ਵੀ ਚੱਕਰ ਲਾ ਚੁੱਕੇ ਨੇ ਜਿਹੜਾ ਅਮਨੀਤ ਅਭੀਆ ਤੇ ਇੱਕ ਦੀਪੂ ਨਾਮ ਦਾ ਵਿਅਕਤੀ ਹੈ ਉਹ ਵੀ ਨਾਲ ਫਿਕਰ ਹੋਇਆ ਇਹ ਡਿਟੇਲ ਪੁਛੀਏ ਚ ਸਾਹਮਣੇ ਆਈ ਹੈ ਵੀ ਇਹ ਤਕਰੀਬਨ 4 ਚੱਕਰ ਜਿਹੜੇ ਹੈਗੇ ਨੇ ਇਹ ਕੈਸ਼ ਜਿਹੜਾ ਹੈਗਾ ਡਰਾਈਵ ਕਰ ਚੁੱਕਿਆ ਹੈ ਡਰਗ ਮੰਨੀ ਦੀਪੂ ਦੇ ਨਾਲ ਸੋ ਦੋ ਚੱਕਰ ਜਿਹੜੇ ਸੀ ਤਿੰਨ ਚੱਕਰ ਤਕਰੀਬਨ ਇਹ ਜਿਹੜੇ ਹੈਗੇ ਨੇ ਇਹ ਡਰਗ ਆਪਣਾ ਹੈਰੋਇਨ ਹੈ ਚਾਰ ਪਾਸ ਪੈਕੇਟ ਤੇ 6 ਪੈਕੇਟ ਜਿਹੜੇ ਹੈਗੇ ਨੇ ਪਹਿਲਾਂ ਵੀ ਚੱਕਰ ਲਾ ਚੁੱਕੇ ਨੇ ਸੋ ਇਹ ਗਦਾਸਪੁਰ ਤੋਂ ਲੈ ਕੇ ਗਏ ਸੀ ਇਹ ਸੋਨੂ ਦੇ ਕਹਿਣ ਤੇ ਬਭਰੀ ਪਾਈਵਰ ਸੰਦਾਕੇ ਦੇ ਕੋਲ ਉਹਨਾਂ ਨੂੰ ਜਿਹੜਾ ਹੈਗਾ ਰਿਪੁਸ਼ਕ ਚ ਆਇਆ ਵੀ ਇਹਨਾਂ ਨੇ ਲੈ ਕੇ ਗਏ ਸੀ ਸੋ ਜੁੱਤੀਜਾ ਚੱਕਰ ਸੀਗਾ ਲਾਸਟ ਜਿਹੜਾ ਹੈਗਾ 28 ਤਰੀਕ ਨੂੰ ਇਹਨਾਂ ਕੋਲ ਹੋਰ 280 ਗ੍ਰਾਮ ਜਿਹੜੀ ਹੈਗੀ ਆ ਬ੍ਰਾਂਡ ਹੋਈ ਸੀ ਸੋ ਇਹਨਾਂ ਕੋਲੋਂ ਦੁਬਾਰਾ ਹੋਰ ਪੁਸ਼ਕਿਸ਼ ਕੀਤੀ ਗਈ ਤਾਂ ਇਹਦੇ ਵਿੱਚ ਹੋਰ ਡਰਗ ਮੰ ਨਹੀਂ 31100 ਡਰਗਬੰਦੀ ਹੋਰ ਬਰਾਮਦ ਹੋਈ ਹੈ ਤੇ ਇੱਕ ਪਿਸਤਲ 32 ਬੋਰ ਤੇ ਤਿੰਨ ਰਾਉਂਡ ਜਿਹੜੇ ਹੈਗੇ ਨੇ ਉਹ ਬਰਾਮਦ ਹੋਏ ਨੇ ਇਹ ਜੰਮੂ ਤੋਂ ਇਹਨਾਂ ਨੇ ਬਰਾਮਦ ਕਰਵਾਏ ਨੇ ਸੋ ਮੇਨ ਜਿਹੜੇ ਮਾਸਟਰ ਮਾਈਂਡ ਨੇ ਜਿਹੜੇ ਇਹਨਾਂ ਦੇ ਬੈਕਫੁੱਟ ਤੇ ਨੇ ਉਹ ਸ਼ਕਤੀ ਤੇ ਸੋਨੂ ਨੇ ਸੋ ਇਹ ਜਿਹੜਾ ਹੈਗਾ ਇੰਟਰਨੈਸ਼ਨਲ ਜਿਹੜਾ ਰੈਕਟ ਹੈ ਇਹ ਅਸੀਂ ਬੰਦ ਕੀਤਾ ਹੈਗਾ ਸੋ ਐਸਪੀ ਦਿਨਾਂਗਰ ਇੰਚਾਰਜ ਸੀ ਇਹ ਇਹ ਗੁਰਵਿੰਦਰ ਸਪੈਸ਼ਲ ਬ੍ਰਾਂਚ ਇੰਚਾਰਜ ਤੇ ਐਸਐਚਓ ਦਿਨਾਂਗਰ ਨੇ ਪੂਰੀ ਮਿਹਨਤ ਕਰਕੇ ਇਹ ਜਿਹੜੇ ਹੈਗਾ ਮਜੂਰ ਬ੍ਰਸ ਕੀਤਾ ਹੈਗਾ ਸੋ ਫਰਦਰ ਵੀ ਹੈਗੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਰਿਮਾਂਡ ਲਵਾਵਾਂਗੇ ਇਹਨਾਂ ਦਾ ਹੋਰ ਅਸੀਂ ਪਤਾ ਕਰਾਂਗੇ ਵੀ ਕਿੱਥੋਂ ਇਹ ਲੈ ਕੇ ਆਉਂਦੇ ਨੇ ਤੇ ਕਿੱਥੇ ਹੈਗੇ ਸਪਲਾਈ ਕਰਦੇ ਨੇ ਸੋ ਇਹ ਕੈਨੇਡਾ ਦੇ ਬਾਕ ਸਾਰਾ ਨੈਕਸ ਚਲਾ ਰਿਹਾ ਜੀ ਜੀ ਇਹ ਸੋਨੂ ਹੀ ਮੇਨ ਜਿਹੜਾ ਹੈਗਾ ਉਹ ਹੀ ਨੈਕਸ ਚਲਾ ਰਿਹਾ ਉਹਦੇ ਕਹਿੰਦੇ ਹੀ ਸਮਾਨ ਲੈ ਕੇ ਆਉਂਦਾ ਸੀ ਉਹਨੂੰ ਸੋ ਜਿਹੜਾ ਡਰਗ ਮੰਨੀ ਜਿਹੜੀ ਹੈਗੀ ਆ ਸਪਲਾਈ ਉਹ ਹੀ ਸ਼ਕਤੀ ਕਰਦਾ ਸੀ ਇਹਨਾਂ ਨੂੰ ਉਹਦੇ ਕਹਿੰਦੇ ਸ਼ਕਤੀ ਜਿਹੜਾ ਹੈਗਾ ਇਹਦੇ ਪਹਿਲਾਂ ਕੋ ਮਾਮਲੇ ਦੋ ਜੱਜਾਂ ਦੇ ਚੱਲੇ ਸੀ ਸ਼ਕਤੀ ਦੇ ਖਿਲਾਫ ਪਰਚੇ ਦਰਜ ਇਹ ਹੁਣ ਅਸੀਂ ਪਤਾ ਅਰੈਸਟ ਕਰਕੇ ਪਤਾ ਕਰਾਂਗੇ ਜਦੋਂ ਇਹ ਪੁਸ਼ਸ਼ ਕਰ ਲਿਆਵਾਂਗੇ ਅਰੈਸਟ ਪਾਵਾਂਗੇ ਉਦੋਂ ਫਿਰ ਪਤਾ ਕਰਾਂਗੇ ਵੀ ਇਹਦੇ ਕਿਰਾ ਹੋਰ ਮਕਰੀਮਾ ਦਰਜ ਨੇ ਇਹਨਾਂ ਦੇ ਖਿਲਾਫ ਰਈ ਝਗੜੇ ਦੇ ਮਕਰੀਮਾ ਦਰਜ ਨੇ ਸੋਨੂ ਕਦੋਂ ਬਾਹਰ ਆਇਆ ਜੀ ਸ਼ਕਤੀ ਕਦੋਂ ਬਾਹਰ ਆਈ ਨਹੀਂ ਸੋਨ ਜਿਹੜਾ ਹੈਗਾ ਮੇਨ ਅਮਨੀਤ ਹੈ ਇਹ ਕਰੀਬ ਡੇਡ ਮਹੀਨਾ ਪਹਿਲਾਂ ਬਾਹਰ ਆਇਆ ਇਹੜੇ ਕੇਸ ਇਹੜੇ ਝੜੇ ਝੜੇ ਕੇਸ ਦਰਜ ਨੇ ਤੇ ਉਹ ਸੱਤ ਦੇ ਹੋਰ ਹਾਰਡ ਕੇਸ ਦਰਜ ਨੇ ਤੇ ਸ਼ਕਤੀ ਨੂੰ ਅਰੈਸਟ ਕਰਾਂਗੇ ਤੇ ਹੁਣ ਸੋਨੂ ਨੂੰ ਅਰੈਸਟ ਕਰਨ ਤੋਂ ਬਾਅਦ ਫਰਦਰ ਹੈਗਾ ਹੈ ਮੋਡੂਲ ਅਕੇ ਹੋਰ ਚੱਕਰਾਂਗੇ ਵੀ ਲੈ ਗੈਕਸਲ ਲਈ ਨਹੀਂ ਗੈਕਸਲ ਨਹੀਂ ਕਰ سامنے ਨਹੀਂ ਹੈ